ਹਾਂਜੀ ਦੋਸਤੋ, ਇੱਕ ਬੈਡ ਨਿਊਜ਼। ਪ੍ਰੀਤ ਬਹੁਤ ਜ਼ਿਆਦਾ ਉਦਾਸ ਬੈਠੀ ਆ ਵੀ ਅੱਜ ਜਿਹੜਾ ਸਾਨੂੰ ਸਵੇਰੇ ਸਵੇਰੇ ਆ ਗਿਆ ਫੋਨ। ਹੁਣ ਕੀ ਕੀਤਾ ਜਾਵੇ? ਇੱਧਰ ਮੰਮੀ ਵੀ ਉਦਾਸ ਬੈਠੀ ਆ, ਇੱਧਰ ਪ੍ਰੀਤੀ ਵੀ ਉਦਾਸ ਬੈਠੀ ਆ। ਸਾਨੂੰ ਆਹ ਵਾਲਾ ਜਿੱਥੇ ਆਪਾਂ ਰਹਿੰਦੇ ਆ, ਇਹ ਹੁਣ ਸਾਨੂੰ ਮਤਲਬ ਇੱਥੋਂ ਜਾਣਾ ਪੈਣਾ ਆ, ਇੱਥੋਂ ਮਤਲਬ ਕਿਤੇ ਹੋਰ ਜਾਣਾ ਪੈਣਾ ਆ, ਕਿਉਂਕਿ ਸਾਨੂੰ ਅੱਜ ਕੋਲ ਆ ਗਈ ਆ ਜਿਨ੍ਹਾਂ ਦਾ ਘਰ ਆ ਇਹ। ਤੇ ਬਾਕੀ ਤਾਂ ਨਾਲ ਕਰਦੇ ਆ ਸਾਰੀ ਗੱਲਬਾਤ, ਕੀ ਸਮਾਚਾਰ ਆ। ਇਸ ਟਾਈਮ ਤਾਂ ਟੈਨਸ਼ਨਾਂ ਟੈਨਸ਼ਨਾਂ 'ਚ ਬੈਠੇ ਹੋਏ ਆ ਸਾਰੇ ਜਣੇ। ਮਾਤਾ ਵੀ ਇੱਧਰ ਟੈਨਸ਼ਨ 'ਚ ਬੈਠੀ ਆ, ਇੱਧਰ ਪ੍ਰੀਤੀ ਵੀ ਸੋਚਾਂ 'ਚ ਪਈ ਹੋ ਆ। ਤੇ ਖਰੇ ਟਾਈਮ ਬੰਦਾ ਕਰੇ ਵੀ ਕੀ? ਕੋਈ ਨਾ, ਹੁਣ ਤੁਹਾਨੂੰ ਦੱਸਦੇ ਆ ਸਾਰੀ ਗੱਲਬਾਤ ਵੀ ਕੀ ਚੱਕਰ ਪਿਆ ਜਾਂ ਕੀ ਨਹੀਂ। ਬਲੌਗ ਨਾਲ ਬਣੇ ਰਹੋ ਸਾਰੇ ਜਣੇ, ਕਰਦੇ ਆ ਗੱਲਬਾਤ। ਹਾਂਜੀ ਦੋਸਤੋ, ਤੇ ਸਵੇਰੇ 10 ਕੁ ਵਜੇ ਫੋਨ ਆ ਗਿਆ ਸੀਗਾ ਜਿੱਥੇ ਆਪਾਂ ਮਤਲਬ ਜਿਨ੍ਹਾਂ ਦੇ ਇੱਥੇ ਰਹੀਦਾ ਆਪਾਂ, ਉਹਨਾਂ ਦੀ ਕੋਲ ਆ ਗਈ ਸਾਨੂੰ ਸਵੇਰੇ 10 ਕੁ ਵਜੇ ਤੇ ਕਹਿੰਦੇ ਵੀ ਆਪਣਾ ਮਤਲਬ ਵੀ ਘਰ ਖਾਲੀ ਕਰ ਦਿਓ ਥੋੜ੍ਹੇ ਦਿਨਾਂ ਦੇ ਵਿੱਚ ਵਿੱਚ। ਤੇ ਉਹਨਾਂ ਨੇ ਇੱਥੇ ਕਿਸੇ ਹੋਰ ਨੂੰ ਸ਼ਿਫਟ ਕਰਨਾ ਹੋਣਾ ਜਾਂ ਕੋਈ ਉਹਨਾਂ ਦਾ ਕੋਈ ਅੱਗੇ ਦਾ ਟਾਰਗੇਟ ਹੋਊਗਾ ਜਾਂ ਕੋਈ ਉਹਨਾਂ ਨੇ ਆਪਣਾ ਉਹਨਾਂ ਦਾ, ਕਿਉਂਕਿ ਇੱਥੇ ਪਹਿਲਾਂ ਕੋਈ ਉਹਨਾਂ ਦਾ ਆਪਦਾ ਕੰਮ ਸੀਗਾ ਵੀ ਉਹਨਾਂ ਨੇ ਕੰਮ ਚਾਲੂ ਕਰਨਾ ਆ। ਉਹਨਾਂ ਨੇ ਸਾਨੂੰ ਕੋਲ ਕਰ ਦਿੱਤੀ ਵੀ ਘਰ ਖਾਲੀ ਕਰੋ ਤੇ ਹੁਣ ਸਾਨੂੰ ਘਰ ਇਹ ਵਾਲਾ ਖਾਲੀ ਕਰਨਾ ਪੈਣਾ ਆ ਤੇ ਅਰਜੈਂਟਲੀ ਕੋਈ ਨਾ ਕੋਈ ਹੁਣ ਸਾਨੂੰ ਮਤਲਬ ਰਾਹ ਦੇਖਣਾ ਪੈਣਾ ਜਾਂ ਲੱਭਣਾ ਪੈਣਾ ਘਰ ਜਿੱਥੇ ਆਪਾਂ ਸ਼ਿਫਟ ਹੋ ਸਕੀਏ। ਪ੍ਰੀਤ ਵੀ ਟੈਨਸ਼ਨ 'ਚ, ਉੱਧਰ ਮੰਮੀ ਟੈਨਸ਼ਨ 'ਚ ਆ। ਖਰੇ ਟਾਈਮ ਬੰਦਾ ਲੱਭੇ ਵੀ ਕੀ, ਟਾਈਮ ਵੀ ਬਹੁਤ ਘੱਟ ਆ ਤੇ ਦੂਰ ਜੇ ਬੰਦਾ ਕਿਤੇ ਦੇਖੇ ਤਾਂ ਫਿਰ ਤੁਹਾਨੂੰ ਪਤਾ ਰਹਿਣਾ ਸਹਿਣਾ ਬਹੁਤ ਔਖਾ ਹੁੰਦਾ ਬੰਦੇ ਦਾ ਨਾ। ਜਿੱਥੇ ਆਪਣੇ ਹੋਣ ਉੱਥੇ ਚਲੋ ਬੰਦਾ ਆਪਣੇ 'ਚ ਰਹਿ ਲੈਂਦਾ ਨਾ। ਤੇ ਸਵੇਰ ਦੇ ਪਏ
ਨਹੀਂ ਨਾ ਪਤਾ ਹੈਗਾ ਕਿ ਜਾਣਾ ਕਿੱਥੇ।
ਹੁਣ ਇਹ ਵੀ ਨਹੀਂ ਪਤਾ ਵੀ ਕਿੱਥੇ ਜਾਵਾਂਗੇ ਖਰੇ ਟਾਈਮ ਜਾਂ ਹੁਣ ਸੋਚਾਂ 'ਚ ਪਏ ਹੋਏ ਆ ਘਰ ਦੇ ਸਾਰੇ, ਅਸੀਂ ਵੀ ਸੋਚਾਂ 'ਚ ਆ। ਉੱਤੋਂ ਸਾਡੇ ਵਿਆਹ ਘਰ 'ਚ, ਉੱਪਰੋਂ ਸਾਨੂੰ ਫੋਨ ਆ ਗਿਆ ਤੇ ਟੈਨਸ਼ਨਾਂ ਵੱਧ ਗਈਆਂ ਆ। ਟੈਨਸ਼ਨਾਂ ਦਾ ਹੱਲ ਕੀ ਕੀਤਾ ਜਾਵੇ? ਮਾਤਾ ਸਾਡੀ ਟੈਨਸ਼ਨ 'ਚ ਬੈਠੀ ਉੱਧਰ, ਉੱਧਰ ਪ੍ਰੀਤੀ ਟੈਨਸ਼ਨ 'ਚ ਆ। ਕੀ ਕੀਤਾ ਜਾਵੇ? ਹੁਣ ਸਾਨੂੰ ਕੋਈ ਲੱਭਣਾ ਪੈਣਾ ਘਰ ਜਿਹੜਾ ਸਾਨੂੰ ਲਾਗੇ ਮਿਲ ਜਾਵੇ, ਇਹਦੇ ਲਾਗੇ ਹੀ, ਕਿਉਂਕਿ ਦੂਰ ਤੁਹਾਨੂੰ ਪਤਾ ਸਾਡਾ ਸਰਨਾ ਨਹੀਂ ਹੈਗਾ। ਦੂਰ ਦਾ ਇੱਦਾਂ ਹੋ ਜਾਂਦਾ, ਨਾ ਕੋਈ ਜਾਣ ਨਾ ਕੋਈ ਪਛਾਣ ਬੰਦੇ ਦੀ ਲਾਗੇ। ਇਹ ਵੀ ਨਹੀਂ ਪਤਾ ਵੀ ਦੂਰ ਸਾਡਾ ਕੀ ਹੱਲ ਹੋਣਾ ਜਾਂ ਕੀ ਨਹੀਂ। ਮਾਤਾ, ਕਿੱਦਾਂ ਕਰਨੀ ਫੇਰ ਹੁਣ? ਹੈਂ?
ਦੇਖ ਲਓ ਹੁਣ ਆਪੇ ਜਿੱਥੇ ਦੇਖਣਾ।
ਤੁਸੀਂ ਦੱਸੋ ਕੋਈ ਕਿੱਥੇ ਦੇਖੀਏ?
ਦੱਸਣਾ ਤੁਹਾਨੂੰ।
ਹੈਂ?
ਜਿੱਥੇ ਤੁਹਾਡਾ ਦਿਲ ਕਰਦਾ ਦੇਖ ਲਓ।
ਦਿਲ ਦਾ ਥੋੜ੍ਹਾ, ਦਿਲ ਤਾਂ ਸਾਡਾ ਕਿਤੇ ਵੀ ਨਹੀਂ ਕਰਦਾ ਜਾਣ ਨੂੰ ਇੱਥੋਂ।
ਹੁਣ ਜ਼ਿਆਦਾ ਅਗਲੇ ਨੇ ਕਹਿ ਤਾ ਤਾਂ ਫਿਰ ਕਰਨਾ ਹੀ ਪੈਣਾ ਵੀ ਦੇਖੋ।
ਉਹਨਾਂ ਨੇ ਵੀ ਯਾਰ ਖੜੇ ਟਾਈਮ ਸਾਨੂੰ ਜਵਾਬ ਜਿਹਾ ਦੇ ਦਿੱਤਾ।
ਨੂੰ ਕਹਿ ਦਿੰਦੇ 4-5 ਦਿਨਾਂ ਦਾ ਟਾਈਮ ਦੇ ਦਿਓ।
ਹੁਣ ਕੀ ਕਰਾਂ, ਕੀ ਕਰੇ, ਕੀ ਕਰੇ।
4-5 ਦਿਨ ਦਾ ਤਾਂ ਟਾਈਮ ਲਓ, ਕਿਉਂਕਿ ਅਸੀਂ ਘਰ ਵੀ ਆਪਣਾ ਵੀ ਦੇਖਣਾ ਆ।
4-5 ਦਿਨ ਦਾ ਟਾਈਮ ਯਾਰ, ਹੁਣ ਮੈਂ ਕੀ ਕੰਮ, ਮੰਮੀ ਗੱਲ ਕਰੇ, ਮੈਂ ਤਾਂ ਹੁਣ ਫੋਨ ਦੱਸਣਾ ਹੀ ਦੱਸ ਦਿੱਤਾ ਤੁਹਾਨੂੰ ਯਾਰ। ਮੰਮੀ ਗੱਲ ਕਰ ਲਵੇ ਨਾ, ਮੰਮੀ ਨੂੰ ਕਹ ਫੋਨ ਫਾਨ ਕਰ ਲਾ। ਮੰਮੀ ਫੋਨ ਕਰ ਲਾ ਇੱਕ ਵਾਰੀ। ਹੈਂ ਮੰਮਾ, ਮੰਮਾ ਤੁਸੀਂ ਫੋਨ ਕਰ ਲਓ ਇੱਕ ਵਾਰੀ।
ਤੂੰ ਹੀ ਕਰ ਲਾ।
ਜਿਨ੍ਹਾਂ ਨੇ ਰਖਾਇਆ ਉਹਨਾਂ ਨੂੰ ਪੁੱਛ ਲਓ। ਹਾਏ ਰੱਬਾ ਮੇਰਿਆ, ਚੱਕਰ ਪੈ ਗਿਆ ਨਵਾਂ ਹੀ। ਦੇਖ ਲਓ ਵੀ ਇੱਦਾਂ ਵੀ ਮੁਸੀਬਤਾਂ ਪੈ ਜਾਂਦੀਆਂ ਬੰਦੇ ਤੇ, ਇੰਨੀਆਂ ਝੱਲਣੀਆਂ ਪੈਂਦੀਆਂ ਆ। ਤੇ ਗੱਲਾਂ ਕਰਨ ਵਾਲੇ ਬਹੁਤ ਕਰਦੇ ਆ, ਇੱਦਾਂ ਕਰਦੇ ਉੱਦਾਂ ਕਰਦੇ ਆ, ਪਰ ਦੇਖ ਲਓ ਇੰਨੀਆਂ ਮੁਸੀਬਤਾਂ ਵੀ ਝੱਲਣੀਆਂ ਪੈਂਦੀਆਂ ਸਾਨੂੰ। ਕੋਈ ਨਾ, ਹੁਣ ਗੱਲਬਾਤ ਕਰਦੇ ਮਾਲਕਾਂ ਨਾਲ, ਕੀ ਕਹਿੰਦੇ ਆ ਉਹ, ਥੋੜ੍ਹਾ ਟਾਈਮ ਮੰਗ ਲੈਂਦੇ ਉਹਨਾਂ ਤੋਂ।
ਮੇਰਾ ਬਹੁਤ ਟੈਨਸ਼ਨ ਨਾਲ ਬੁਰਾ ਹਾਲ ਆ।
ਹੈਂ, ਟੈਨਸ਼ਨ ਕਰ ਲੈਣੀ ਆ?
ਇੰਨਾ ਬੁਰਾ।
ਚੱਲ ਇੱਦਾਂ ਕਰ, ਤੂੰ ਕੱਪੜੇ ਕੁੱਪੜੇ ਸੈੱਟ ਕਰ ਲੈ ਜਿਹੜੇ ਖਿਲਰੇ ਜਾਂਦੇ ਆ ਤੇ ਉੱਦਾਂ ਹੀ ਕੱਪੜੇ ਕੁੱਪੜੇ ਸਾਰੇ ਸੈੱਟ ਕਰ ਲਏ ਜਿਹੜੇ ਇੱਥੇ ਰੱਖੇ ਹੁੰਦੇ ਸੀ ਅਸੀਂ, ਉਹ ਚੱਕ ਕੇ ਇਕੱਠੇ ਕਰ ਲਏ ਆ। ਹੁਣ ਦੇਖਦੇ ਆ ਕੀ ਕਰਨਾ ਜਾਂ ਕੀ ਨਹੀਂ, ਤੁਹਾਨੂੰ ਦੱਸਦੇ ਆ ਜੀ। ਮਾਲਕਾਂ ਨੂੰ ਫੋਨ ਕੀਤਾ ਸੀ, ਉਹਨਾਂ ਨੇ ਚੱਕਿਆ ਨਹੀਂ। ਤੇ ਹੁਣ ਸਾਡੇ ਕੋਈ ਪਿੰਡ, ਸਾਡੀ ਜਗ੍ਹਾ ਵੀ ਨਹੀਂ ਕੋਈ ਮਿਲਦੀ ਜਿਹੜਾ ਬੰਦਾ ਉੱਥੇ ਰੈਂਟ 'ਤੇ ਮਿਲ ਜਾਵੇ ਰਹਿਣ ਨੂੰ। ਸਾਡੇ ਪਿੰਡ ਕੋਈ ਘਰ ਹੀ ਨਹੀਂ ਖਾਲੀ ਹੈਗੇ। ਤੇ ਭੋਗਪੁਰ ਤਾਂ ਮਿਲਦੇ ਆ, ਪਰ ਭੋਗਪੁਰ ਆਪਾਂ ਜਾਣਾ ਨਹੀਂ ਹੈਗਾ।
ਸਾਨੂੰ ਇਹ ਆ ਕਿ ਅਸੀਂ ਆਪਣੇ ਪਿੰਡ 'ਚ ਹੋਈਏ ਹਨਾ, ਇਸ ਕਰਕੇ ਟੈਨਸ਼ਨ 'ਚ ਬੁਰਾ ਹਾਲ ਆ।
ਬਾਕੀ ਗੱਲਾਂ ਕਰਨ ਵਾਲੇ ਦੇਖ ਲਓ ਵੀ ਸੋਚਣ ਵਾਲੀ ਗੱਲ ਹੈ ਵੀ ਦੇਖ ਲਓ ਗੱਲਾਂ ਕਰਨ ਵਾਲੇ ਕਿੱਦਾਂ ਗੱਲਾਂ ਕਿੱਡੀਆਂ ਕਿੱਡੀਆਂ ਕਰਦੇ ਆ ਨਾ।
ਪਰ ਅਸੀਂ ਪਰਵਾਹ ਨਹੀਂ ਕਰੀਦੀ, ਅਸੀਂ ਆਪਣਾ ਆਪਣਾ ਦੇਖੀਦਾ ਆ।
ਫਿਰ ਵੀ ਬੰਦਾ ਫਿਰ ਵੀ ਬੰਦਾ
ਸਾਨੂੰ ਕਿਸੇ ਦੀ ਕੋਈ ਟੈਨਸ਼ਨ ਨਹੀਂ ਹੈਗੀ। ਤੁਸੀਂ ਟੈਨਸ਼ਨ ਨਾ ਘੱਟ ਲਿਆ ਕਰੋ।
ਫਿਰ ਵੀ ਬੰਦਾ ਸੋਚਦਾ ਦੇਖ ਲਓ ਵੀ ਕਿੱਡੇ ਕਿੱਡੇ ਮੂੰਹ ਆ ਨਾ। ਤੇ
ਪਿੰਪਲ ਬਹੁਤ ਵੱਡਾ ਹੋ ਗਿਆ।
ਕੋਈ ਨਾ, ਇੱਕ ਬੰਦੇ ਨੇ ਕੱਲ੍ਹ ਮੈਸੇਜ ਕੀਤਾ, ਕਹਿੰਦਾ ਮੇਰਾ ਆਹ ਪਿੰਡ ਇੱਦਾਂ ਉੱਦਾਂ ਨਾ। ਉਹਨੂੰ ਬਾਈ ਤੂੰ ਨੰਬਰ ਸੈਂਡ ਕਰ ਆਪਣਾ, ਠੀਕ ਹੈ ਨਾ? ਪਿੰਡ ਤਾਂ ਤੂੰ ਝੂਠਾ ਵੀ ਦੱਸ ਸਕਦਾ ਆਪਣਾ, ਆਪਣਾ ਗਲਤ ਬੋਲਦਾ ਸੀ, ਕਹਿੰਦਾ ਆਹ ਪਿੰਡ ਆ ਮੇਰਾ, ਤੁਸੀਂ ਮੈਨੂੰ ਕਿਹਾ ਕਮੈਂਟ ਦੇ ਵਿੱਚ ਵੀ ਪਿੰਡ ਦੱਸੋ ਆਪਣਾ, ਅਸੀਂ ਦੇਖ ਲਾਂਗੇ।
ਕੀ ਕਹਿੰਦਾ ਸੀ?
ਮੈਂ ਕਿਹਾ ਤੂੰ ਨਾ ਪਿੰਡ ਤਾਂ ਤੂੰ ਕੋਈ ਵੀ ਦੱਸ ਸਕਦਾ, ਨੰਬਰ ਸੈਂਡ ਕਰ ਆਪਣਾ। ਫੇਰ ਤੇਰੇ ਨਾਲ ਕਹਿੰਦਾ ਮੈਂ ਤੁਹਾਡੇ 'ਤੇ ਝੂਠਾ ਇਲਜ਼ਾਮ ਲਾ ਦੇਣਾ ਵੀ ਤੁਸੀਂ ਬਲੋਗਾਂ 'ਚ ਗਾਲਾਂ ਕੱਢੀਆਂ ਸਾਨੂੰ। ਮੈਂ ਕਿਹਾ ਤੂੰ ਨੰਬਰ ਸੈਂਡ ਕਰ ਆਪਣਾ। ਸਾਰੇ ਸਾਡੇ ਨਾਲ ਆ, ਠੀਕ ਹੈ ਨਾ, ਜਿੰਨੇ ਸਾਨੂੰ ਪਿਆਰ ਕਰਦੇ ਆ। ਤੇ ਬਾਕੀ ਉਸਤਾਦ ਖਰਾ ਨਾ ਬਣ, ਜੁੱਤੀਆਂ ਤੇਰੇ ਇੰਨੀਆਂ ਕੁ ਫਿਰਨੀਆਂ ਨਾ।
ਬਾਕੀ ਸਾਰਿਆਂ ਨੂੰ ਪਤਾ ਅਸੀਂ ਕਿੰਨੀਆਂ ਕੁ ਗਾਲਾਂ ਕੱਢਦੇ ਆ ਜਾਂ ਕਿੰਨੀਆਂ ਕੁ ਅਸੀਂ ਸੁਣਦੇ ਆ।
ਹਾਂ, ਕਿੰਨਾ ਕੁ ਕਿਸੇ ਨੂੰ ਬੋਲੀਦਾ ਆ।
ਅਸੀਂ ਆਪਣੇ ਮਸਤ ਆਪਣੇ 'ਚ ਰਹੀਦਾ ਆ, ਕਿਉਂਕਿ ਸਾਡੀ ਛੋਟੀ ਜਿਹੀ ਤਾਂ ਫੈਮਿਲੀ ਆ।
ਤੂੰ ਕਮੈਂਟ ਕਰਕੇ ਗਾਲਾਂ ਕੱਢਦਾ ਹੀ ਹੈ ਨਾ, ਤੂੰ ਸਿੱਧਾ ਕਰ ਨੰਬਰ ਭੇਜ ਆਪਣਾ ਜੇ ਤੂੰ ਵੱਡੇ ਮਾਈ ਦਾ ਲਾਲ ਤਾਂ। ਐਵੇਂ ਹੁਣ ਕੀ ਕਵੇ ਬੰਦਾ ਯਾਰ ਕਿਸੇ ਨੂੰ। ਬਾਕੀ ਕੀ ਲੈਣਾ ਤੇਰੇ ਬੰਦਿਆਂ ਤੋਂ ਅਸੀਂ ਤੇ
ਬਾਕੀ ਸਾਨੂੰ ਇਹ ਚੀਜ਼ਾਂ ਦੀ ਟੈਨਸ਼ਨ ਨਹੀਂ ਹੈਗੀ, ਸਾਨੂੰ ਆਪਣੀ ਟੈਨਸ਼ਨਾਂ ਬਹੁਤ ਆ ਹਨਾ।
ਹਾਂ, ਸਾਨੂੰ ਸਾਡੇ ਆਪਣੀਆਂ ਟੈਨਸ਼ਨਾਂ ਬੜੀਆਂ, ਇਹ ਟੈਨਸ਼ਨਾਂ ਲੈ ਕੇ ਕਿੱਥੇ ਜਾਣਾ, ਸਹੀ ਕਿ ਨਹੀਂ?
ਸਾਨੂੰ ਆਪਣੀਆਂ ਟੈਨਸ਼ਨਾਂ ਨਾ ਦਿਓ ਅਸੀਂ, ਕਿਉਂਕਿ ਅਸੀਂ ਆਪਣੀਆਂ ਟੈਨਸ਼ਨਾਂ ਅਸੀਂ ਆਪ ਦੇਖਣ ਡਏ ਆ।
ਕੋਈ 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 ਮੈਸੇਜ ਕਰਦਾ, ਕੋਈ ਕੋਈ ਕੁਛ ਕਹਿੰਦਾ ਆ। ਹੁਣ ਕਈ ਮੈਸੇਜ ਆਉਂਦੇ।
ਅਸੀਂ ਜੋ ਚੀਜ਼ ਸਾਡੀ ਰਿਐਲਿਟੀ ਆ, ਅਸੀਂ ਉਹ ਚੀਜ਼ ਦੱਸੀ ਦੀ ਆ, ਅਸੀਂ ਕੋਈ ਫੇਕ ਤਾਂ ਦੱਸੀ ਦਾ ਨਹੀਂ ਆ।
ਹਾਂ, ਹੁਣ ਜਿੰਨੇ ਜਿੰਨੇ ਮੈਸੇਜ ਅੱਗੇ ਆਏ, ਲਵ ਮੈਰਿਜ ਦੱਸੋ, ਲਵ ਮੈਰਿਜ ਬਾਰੇ ਸਾਰਾ ਕੁਝ ਦੱਸ ਦਿੱਤਾ। ਹਜੇ ਤੱਕ ਵੀ ਕਿੰਨੇ ਸਵਾਲ ਜਵਾਬ ਹੈ ਨਾ।
ਹੂੰ।
ਚਲੋ ਉਹ ਵੀ ਹੁਣ ਇੱਕ ਇੰਟਰਵਿਊ ਹੋਰ ਆ, ਉਹ ਸਾਨੂੰ ਬਹੁਤ ਫੋਨ ਕਰਦੇ ਇੰਟਰਵਿਊ ਵਾਲੇ। ਹੁਣ ਅਸੀਂ ਉਹਨਾਂ ਨਾਲ ਵੀ ਹਜੇ ਗੱਲਬਾਤ ਨਹੀਂ ਕੀਤੀ ਚੰਗੀ ਤਰ੍ਹਾਂ। ਉਹਨਾਂ ਨੇ ਨੰਬਰ ਵੀ ਆਪਣਾ ਭੇਜਿਆ ਦੀਦੀ ਉਹਨਾਂ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਇੰਟਰਵਿਊ ਦੀ, ਫਿਰ ਇੰਟਰਵਿਊ ਸਾਡੀ ਆਊਗੀ, ਉਹ 'ਚ ਆਪਾਂ ਦੱਸਾਂਗੇ ਸਾਰੀ ਗੱਲਬਾਤ। ਬਾਕੀ ਹੈ ਨਾ, ਫਿਲਹਾਲ ਤਾਂ ਹਜੇ ਟੈਨਸ਼ਨ ਪਈ ਆ ਘਰ ਦੀ ਕਿ ਘਰ ਕਿੱਥੇ ਦੇਖਿਆ ਜਾਵੇ। ਸਾਨੂੰ ਸਲਾਹ ਦਿਓ ਕਿ ਕਿਹੜੀ ਜਗ੍ਹਾ 'ਤੇ ਘਰ ਲਿਆ ਜਾਵੇ ਜਿੱਥੇ ਸਾਡੇ ਆਪਣੇ ਵੀ ਹੋਣ, ਸਹੀ ਕਿ ਨਹੀਂ? ਕੋਈ ਕਹਿੰਦਾ ਜਲੰਧਰ ਆ ਜਾਓ, ਕੋਈ ਕਹਿੰਦਾ ਭੋਪਰ। ਜਲੰਧਰ ਆਪਾਂ ਜਾਣਾ ਨਹੀਂ ਹੈਗਾ ਅਤੇ ਆਪਾਂ ਭੋਪਰ ਵੀ ਤਾਂ ਠੀਕ ਆ ਨਾ, ਭੋਪਰ ਜੇ ਮਿਲ ਜੇ ਤਾਂ ਭੋਪਰ ਜਾਣਾ।
ਉਹ ਠੀਕ।
ਭੋਪਰ ਚਲੋ ਕੋਈ ਗੱਲ ਨਹੀਂ, ਬਾਕੀ ਕਰਦੇ। ਮੰਮੀ ਨੂੰ ਮਾੜਾ ਹੌਸਲਾ ਹੌਸਲਾ ਦੇ ਦਈਏ, ਮੰਮੀ ਟੈਨਸ਼ਨ 'ਚ ਬੈਠੀ ਆ। ਮੰਮੀ ਨਾਲ ਗੱਲਬਾਤ ਕਰ ਲਈਏ ਜਾ ਕੇ ਬਾਹਰ, ਮੰਮੀ ਨੂੰ ਹੌਸਲਾ ਦਈਏ ਮਾੜਾ ਜਿਹਾ, ਵੀ ਕਹਿ ਦਈਏ ਉੱਦਾਂ ਮਿਲ ਮੁਲ ਗਿਆ ਜਾਂ ਕੁਛ। ਅਤੇ ਬਾਕੀ ਉੱਤੋਂ ਵਿਆਹ ਵੀ ਆ ਸਾਡੇ ਘਰ 'ਚ, ਇੱਕ ਵਿਆਹ ਆ ਗਿਆ ਆ, ਕੱਲ੍ਹ ਨੂੰ ਵਿਆਹ ਆ ਅਤੇ ਅੱਜ ਕੋਈ ਕੱਪੜਾ ਨਹੀਂ ਸਮਾਇਆ, ਕੋਈ
ਵਿਆਹ ਵੀ ਆ ਗਿਆ। ਅਸੀਂ ਕੋਈ ਕੱਪੜਾ ਨਹੀਂ ਸਵਾਇਆ ਕਿਉਂਕਿ ਅਰਜੈਂਟਲੀ ਮੈਰਿਜ ਸੀਗੀ, ਕੋਈ ਕੱਪੜਾ ਨਹੀਂ ਲਿਆ, ਕੋਈ ਕੁਛ ਨਹੀਂ।
ਮੈਰਿਜ ਵੀ ਇੱਕਦਮ ਹੀ ਕੱਲ੍ਹ ਦਿਨ ਫਾਈਨਲ ਕੀਤਾ ਉਹਨਾਂ ਨੇ, ਕੱਲ੍ਹ ਮਾਈਆਂ ਲਾ ਕੇ ਤੁਹਾਨੂੰ ਬਲੋਗ ਵੀ ਦਿਖਾਇਆ ਸੀ ਅਤੇ ਅੱਜ ਆਹ ਕਰ ਦਿੱਤਾ ਹੈ ਨਾ। ਬਾਕੀ ਹੁਣ ਦੇਖਦੇ ਹਾਂ ਆਪਣਾ ਕੀ ਕਹਿੰਦੇ ਆ ਸਾਨੂੰ ਅੰਕਲ ਹੁਣੀ ਜਿਹਨਾਂ ਦੇ ਆਪਾਂ ਰਹੀਦਾ ਇੱਥੇ।
ਹੂੰ।
ਬਾਕੀ ਕਰਦੇ ਹਾਂ ਗੱਲਬਾਤ ਤੁਹਾਡੇ ਨਾਲ ਵੀ ਅਤੇ ਮੰਮੀ ਨੂੰ ਥੋੜ੍ਹਾ ਹੌਸਲਾ ਦੇ ਦਈਏ, ਮੰਮੀ ਨੇ ਜਾ ਕੇ ਬਲੋਗ ਫਨੀ ਬਲੋਗ ਬਣਾ ਲਈਏ, ਮੰਮੀ ਨੂੰ ਥੋੜ੍ਹਾ ਜਿਹਾ ਹਾਸਾ ਮਖੌਲ ਕਰ ਲਈਏ। ਮੰਮੀ ਨੂੰ ਕਹਿ ਦਈਏ ਵੀ ਉੱਦਾਂ ਹੀ ਕੋਲੋਂ ਕਹਿ ਦਿੰਦੇ ਹਜੇ 10 ਦਿਨ ਇੱਥੇ ਹੀ ਆ ਜਾਂ ਕੁਛ ਨਾ। ਅਤੇ ਬਾਕੀ ਬਣੇ ਰਹੋ ਬਲੋਗ ਨਾਲ, ਕਰਦੇ ਹਾਂ ਗੱਲਬਾਤ। Thank you. ਚੱਲ ਆ ਜਾ ਪਲੀਜ਼, ਗਾਣਾ ਗਾਣਾ ਗਾਉਂਦਾ ਉੱਦਾਂ ਹੀ।
ਹੱਥ ਨਾਲ ਕੱਪੜੇ ਧੋ ਲਏ ਤੇ ਹੁਣ ਮਸ਼ੀਨ 'ਚ ਲੱਗੇ ਆ ਸਪਿਨ ਕਰਨ ਬਸ।
ਸੁਕਾਉਣੇ ਆ ਬਸ ਮੈਂ। ਜਿੰਨਾ ਟਾਈਮ ਇਹ 'ਚ ਧੋਣ ਨੂੰ ਲੱਗਣਾ, ਉਨਾ ਟਾਈਮ 'ਚ ਹੱਥ ਨਾਲ ਮਲ ਲਓ। ਆ ਵੀ ਰੱਖਣਾ ਉੱਤੇ।
ਨਾ ਉਹ ਜ਼ਿਆਦਾ ਕੱਪੜੇ ਜਦੋਂ ਹੁੰਦੇ ਉਦੋਂ ਰੱਖੀ ਆ।
ਚੱਲਦੀ।
ਨਹੀਂ ਤੂੰ ਲਾਉਣਾ ਸੀਗਾ ਨਾ ਉੱਧਰੋਂ। ਇਹਦਾ ਗ੍ਰਿਪ ਲੈ ਕੇ ਆਉਣਾ ਪੈਣਾ ਸਾਨੂੰ।
ਇੱਧਰ ਹੋ ਜਾ ਤਾਰ ਤੋਂ।
ਡਰ ਹੀ ਲੱਗਦਾ ਇੱਥੋਂ ਦਾ।
ਚੱਲ ਗਈ।
ਤੁਸੀਂ ਕੀ ਕਰਦੇ?
ਬੈਠਾ ਹਾਂ ਯਾਰ, ਸਿਰ ਬੋਲ
ਓਕੇ, ਦਵਾਈ ਖਾ ਲੈਣੀ ਸੀ।
ਖਾਧੀ। ਤੂੰ ਵੀ ਕਰਦੇ
ਮੈਂ ਤਾਂ ਬਾਹਰ ਕੱਪੜੇ ਲੱਗੀ ਆ ਤੈਅ ਕਰਨ।
ਹੈਂ?
ਤੈਅ ਕਰਨ ਲੱਗੀ ਕੱਪੜੇ।
ਕਰ ਲੋ।
ਲਓ ਜੀ, ਮੇਰੇ ਕੱਪੜਿਆਂ ਦਾ ਢੇਰ ਦੇਖ ਲਓ, ਢੇਰ ਕੱਪੜਿਆਂ ਦਾ। ਸਾਰੇ ਕੱਪੜੇ ਤੈਅ ਕਰਨ ਵਾਲੇ ਆ ਤੇ ਬਾਕੀ ਮਨਵੀਰ ਸਾਡੇ ਨੇ ਬਹੁਤ ਖਲਾਰਾ ਪਾਇਆ, ਉਹ ਚੈੱਕ ਕਰ ਲਓ। ਮੰਮਾ ਮਸ਼ੀਨ 'ਚ ਕੱਪੜੇ ਧੋਂਦੇ ਪਏ ਆ।
ਕਿੱਧਰੋਂ ਲੱਗਣੀ ਏ?
ਕੀ ਕਹਿੰਦਾ?
ਜੇ ਜੋ ਮੂੰਹ ਦੇਖ ਪਹਿਲਾਂ। ਆ ਸਾਰਾ ਹੀ ਲਵੇੜਿਆ ਇਹਨੂੰ। ਹੁਣ ਨਾ ਚੱਟੀ ਕੰਧ, ਹੁਣ ਨਾ ਚੱਟੀ ਕੰਧ।
ਇਹ ਇੱਥੇ ਆ ਗਿਆ, ਇੱਥੇ ਗੰਦਾ ਗੰਦਾ ਮੁੰਡਾ ਬਣ ਗਿਆ ਇਹ। ਕੀ ਆ ਦੂਜ ਮਾਮਾ ਮੇਰੇ ਦਿਲੋਂ ਕੀ ਕਰੀ ਜਾਂਦੇ ਆ? ਕੀ ਕਰਦਾ ਪਿਆ? ਮਾਮ ਪੀਂਦਾ? ਮੈਨੂੰ ਵੀ ਦੇ ਦੋ, ਮੈਨੂੰ ਵੀ ਦੇ ਦੋ, ਮੈਨੂੰ ਵੀ ਦੇ ਦੋ। ਕਹਿੰਦਾ ਧੁੱਪ 'ਚ ਵਧੀਆ ਮਜ਼ਾ ਆਉਂਦਾ, ਧੁੱਪ 'ਚ, ਧੁੱਪ 'ਚ ਬੈਠ ਜਾਓ ਜਿਹਨੂੰ ਠੰਡ ਲੱਗਦੀ। ਤੁਸੀਂ ਕਹੋ ਤੂੰ ਕਿ ਜਿੰਨੂੰ ਠੰਡ ਲੱਗਦੀ। ਨੰਨੂ ਕਹੋ ਤੂੰ ਕਿ ਜਿੰਨੂੰ। ਨੰਨੂ ਚੱਲ 1 2 ਸੁਣਾ ਦੇ ਸਾਰਿਆਂ ਨੂੰ। ਤੂੰ ਕਿ 1 2 3 4 5 6 7। ਇੱਥੇ ਆ ਮੇਰੇ ਕੋ 7 ਬੋਲੋ 7 7। ਹੁਣ ਨਹੀਂ, ਬਸ ਇੱਥੇ ਕੁ ਤੱਕ ਹੀ ਆ। ਮੈਂ ਤਾਂ ਕੁਛ ਲੱਗੀ ਖਾਣ ਨੂੰ ਕਿਉਂਕਿ ਮੈਨੂੰ ਤਾਂ ਲੱਗੀ ਹੋਈ ਭੁੱਖ। ਇਹਨਾਂ ਨੇ ਤਾਂ ਪਤਾ ਨਹੀਂ ਕਦੋਂ ਖਾਣੀ ਕਦੋਂ ਨਹੀਂ। ਫਰੂਟ ਲੈ ਕੇ ਆਏ, ਫਰੂਟ ਖਾ ਲੈਣਾ ਮੈਂ। ਚੱਕੋ ਜੀ ਅਮਰੂਦ, ਅਮਰੂਦ ਖਾ ਲਓ, ਅਮਰੂਦ, ਅਮਰੂਦ, ਅਮਰੂਦ ਖਾਣਾ, ਅਮਰੂਦ ਖਾਣਾ। ਹੂੰ ਹੂੰ ਅਮਰੂਦ, ਅਮਰੂਦ, ਅਮਰੂਦ। ਅਰੇ ਖਾ ਲਾ। ਇਹਨੇ 1 2 ਤਾਂ ਸੁਣਾਇਆ ਨਹੀਂ। ਕੀ ਖੋਨ,
ਦਿਖਾ ਦੇ ਕਿੱਦਾਂ ਦੀ ਸੋਹਣੀ ਕਿੰਨਾ
ਕੀ ਖੋਨੋ?
ਬਹੁਤ ਚੱਲੀ
ਚਲੋ ਜੀ ਹੁਣ ਖਾਓ,
ਉਹ ਹੱਥ ਲਾਉਣੀ ਨਹੀਂ ਆ ਆ
ਖਾ ਲਓ ਹੁਣ।
ਆ।
ਕੱਪੜੇ ਤਾਂ ਤੁਸੀਂ ਮੇਰੇ ਦੇਖ ਹੀ ਲਏ ਹੋਣੇ ਆ, ਹੁਣ ਮੈਂ ਸੈਟਿੰਗ ਕਰਨ ਲੱਗੀ ਇਹਨਾਂ ਦੀ। ਵਾਸ਼ ਹੋਏ ਕੱਪੜਿਆਂ ਦਾ ਸਾਰਾ ਹੀ ਖਲਾਰਾ ਪਿਆ ਹੋਇਆ। ਮੇਰੀ ਫੇਵਰਟ ਸ਼ਰਟ। ਇਹ ਮੈਨੂੰ ਕੋਟੀ ਵਿਕਰਮ ਨੇ ਲੈ ਕੇ ਦਿੱਤੀ, ਦੇਖਦੀ ਆ ਪਾ ਕੇ ਸੂਟਾਂ ਦੇ ਉੱਪਰੋਂ ਦੀ ਕਿੱਦਾਂ ਦੀ ਲੱਗਦੀ ਆ। ਤਾਂ ਧੁੱਪ ਬਹੁਤ ਆ। ਦੱਸਿਓ ਸੋਹਣੀ ਲੱਗਦੀ ਕਿ ਨਹੀਂ? ਮੈਨੂੰ ਤਾਂ ਬਹੁਤ ਸੋਹਣੀ ਲੱਗਦੀ। ਕੱਲ ਨੂੰ ਫੇਰ ਆ ਗਿਆ ਆਪਣੇ ਵਿਆਹ, ਤੇ ਵਿਆਹ ਦੀਆਂ ਤਿਆਰੀਆਂ ਹੋਈ ਜਾਂਦੀਆਂ।
ਕੀ ਕਰੀ ਜਾਂਦੇ? ਕੀ ਬਣਾਉਣ ਲੱਗੇ?
ਆਲੂ।
ਤੇਰੀ ਮੇਰੀ ਗੇਮ ਚਾਲੂ ਖੜੂ ਦਾ। ਕਿੰਨੇ ਕਿੰਨੇ ਗੇਮ ਖੇਡੀ ਵਾਲੀ? ਮੰਮੀ ਆਪਣਾ ਉਹ ਮੰਮੀ ਅਮਰੂਦਾਂ ਦੇ ਪੱਤੇ ਵੀ ਨਾਲ ਹੀ ਦੇ ਦਿੱਤੇ ਹੁਣ। ਆ ਦੇ ਮੈਂ ਕਹਿੰਦਾ ਯਾਰ ਮੰਮੀ ਟਾਈਮ ਵੀ ਬੜਾ ਲੱਗ ਜਾਣਾ, ਕੋਈ ਸਬਜ਼ੀ ਬਣੀ ਨਹੀਂ ਪਈ। ਕੀ ਹੋਇਆ?
ਤੇਲ ਹੀ ਹੈ ਨੀ।
ਤੇਲ ਹੈ ਨਹੀਂ? ਮੰਮੀ ਹੁਣ ਤਾਂ ਲਿਆਂਦਾ ਹੀ ਤੇਲ।
ਪਤਾ ਨੀ ਮੈਨੂੰ ਆਈ ਨੀ।
ਵੀ ਇਹ ਤੇਲ ਮੁੱਕ ਗਿਆ। ਚਲੋ ਜੀ ਮੈਂ ਲਵਾਵਾਂ ਤੜਕਾ, ਵਧੀਆ ਲਾ ਦੂੰ ਤੜਕਾ ਤੁਹਾਡੇ ਨਾਲੋਂ। ਮੰਮੀ ਵਿੱਚ ਹੀ ਤੇਲ ਦੇ ਉੱਤੇ ਘੇ ਪਾਤਾ।
ਤੇ ਮੈਂ ਹੁਣ ਘੇ ਪਾ ਕੇ ਤੜਕਾ ਤਾਂ ਲਾਉਣਾ ਹੀ ਆ।
ਨਹੀਂ ਇੱਕ ਜਣਾ ਰੋਟੀ ਆਟਾ ਤਾਜ਼ਾ ਗੁੰਨਿਆ ਨਾ
ਹੁਣ ਬੰਨ ਲਿਆ
ਤੇ ਰੋਟੀ ਨਾਲ ਇੱਕ ਪਾਸੇ। ਅੱਛਾ ਉਧਰ ਠੀਕ ਆ। ਆਹ ਸੇਬ ਕੱਟ ਕੱਟ ਰੱਖੇ ਆ। ਸਬਜ਼ੀ ਫੇ ਕਾਹਦੀ ਆ ਗਈ ਆ?
ਚਾਹ ਪੀ ਲਓ ਗਰਮ।
ਕਹਾਣੀ ਮੰਮੀ ਛੱਡਦੀ ਤੂੰ, ਦਾੜਾਂ ਤੇਰੀਆਂ ਤਾਂ ਹੀ ਖਰਾਬ ਆ। ਤੈਨੂੰ ਕਿਹਾ ਲਵਾਇਆ ਜਾ ਕੇ। ਹਾਂਜੀ ਦੋਸਤੋ, ਅੱਜ ਬਣਨ ਲੱਗੀ ਆ ਰੋਟੀ। ਜ਼ਿੰਦਗੀ ਦੇ ਵਿੱਚ ਪਹਿਲੀ ਵਾਰੀ ਬਣਾਉਣ ਲੱਗੀ ਪ੍ਰੀਤੀ ਰੋਟੀ।
ਜ਼ਿੰਦਗੀ 'ਚ ਪਹਿਲੀ ਵਾਰੀ ਲੱਗੀ।
ਆਹੋ, ਤੇ ਮੰਮੀ ਲੱਗੀ ਜ਼ਿੰਦਗੀ 'ਚ ਪਹਿਲੀ ਵਾਰੀ ਲਾਉਣ ਤੜਕਾ। ਹੁਣ ਮੈਂ ਆਪਣੀ ਮੰਮੀ ਨੂੰ ਤੜਕਾ ਲਾਉਣਾ ਸਿਖਾਉਂਗਾ। ਮੰਮੀ ਪਹਿਲਾਂ ਐਸੇ ਨਹੀਂ, ਇਸ ਤਰ੍ਹਾਂ ਚਮਚਾ ਅੱਛਾ ਲਓ, ਬੜਾ ਚਮਚਾ ਲਓ,
ਮੈਂ ਇਹਦੇ ਨਹੀਂ ਲਾਉਂਦੀ ਹੁੰਦੀ।
ਇਹਨਾਂ ਹੱਥ ਤਾਂ ਸਾੜ ਪਏਗਾ।
ਕੋਈ ਨੀ। ਇੰਨੇ ਕ ਸਾਰ ਦਾ ਕੋਈ ਨੀ, ਵੱਡਾ ਨਾ ਪਵੇ।
ਹਾਂ ਹਾਂ, ਤੂੰ ਹੱਸੀ ਜਾਂਦੀ ਆ ਹੈਂ? ਆ ਕੀ ਕਰਦੀ ਆ? ਓਏ ਰੱਬਾ, ਸਬਜ਼ੀ ਬਣਾ ਲਓ, ਇਹਨਾਂ 'ਚ ਪਾਈ ਜਾਂਦੀਆਂ ਸਬਜ਼ੀਆਂ। ਅੱਧਾ ਦੇਖੋ ਜੀ ਤੜਕਾ ਲੱਗਣ ਦਿਆ ਅੱਜ ਸਾਡੇ ਘਰੇ।
ਤੁਹਾਨੂੰ ਤਾਂ ਕੁਛ
ਜ਼ਿੰਦਗੀ 'ਚ ਪਹਿਲੀ ਵਾਰੀ ਮੰਮੀ ਨੇ ਤੜਕਾ ਲਾਇਆ।
ਨਹੀਂ, ਅੱਗੇ ਨੀ ਨਾ ਕਦੀ ਲੱਗਦਾ ਸੀ ਤੜਕਾ, ਪਹਿਲੀ ਵਾਰ ਲੱਗਣ ਲੱਗਾ।
ਅੱਜ ਲਾਇਆ ਤੜਕਾ, ਅੱਜ ਲਾਇਆ ਤੜਕਾ ਮੰਮੀ ਨੇ।
ਰੋਟੀ ਵੀ ਪਹਿਲੀ ਵਾਰੀ ਲੱਗੀ ਬਣਨ।
ਹੈਂ?
ਕਦੀ ਖਾਧੀ ਨੀ ਗੀ।
ਰੋਟੀ ਵੀ ਪਹਿਲੀ ਵਾਰੀ।
ਰੋਟੀ ਵੀ ਪਹਿਲੀ ਵਾਰੀ ਬਣਨ ਲੱਗੀ।
ਰੈਡੀਮੇਡ ਲਿਆ ਕੇ ਖਾਂਦਾ।
ਕਿਹੜੀ ਲਿਆਂਦਾ?
ਰੈਡੀਮੇਡ।
ਰੈਡੀਮੇਡ ਰੋਟੀ ਰੈਡੀਮੇਡ ਥੋੜਾ ਹੁੰਦੀ ਆ।
ਆਹ ਦੇਖ ਲਓ ਜੀ ਇਹਨਾਂ ਦੇ ਕੰਮ।
ਤੂੰ ਛੱਡ ਦੇ ਹੁਣ,
ਕੀ
ਮੈਂ ਦੱਸਦਾ ਰੋਟੀ ਕਿੱਦਾਂ ਬਣਾਈਦੀ ਆ।
ਇਹ ਦੱਸਣ ਲੱਗੇ ਹੁਣ ਮੈਨੂੰ ਇਹਨਾਂ ਨੇ।
ਸਾਰੀਆਂ ਮੇਰੀਆਂ ਭੈਣਾਂ, ਆਂਟੀਆਂ, ਮਾਸੀਆਂ, ਚਾਚੀਆਂ ਬਲੌਗ ਦੇਖਦੀਆਂ ਹੋਣਗੀਆਂ, ਤਾਈਆਂ, ਭੂਈਆਂ,
ਤਾਈਆਂ ਭੁਈਆਂ।
ਛੂਈਆਂ।
ਓਏ
ਲੈ ਭੂਆ ਨਾਲ ਮਜ਼ਾਕ ਚੱਲਦਾ ਮੇਰੀ ਭੂਆ ਨਾਲ, ਗਿੱਟੀ ਵਾਲੀ ਨਾਲ, ਬਾਕੀਆਂ ਨਾਲ ਨਹੀਂ ਚੱਲਦਾ।
ਬੂਆ, ਰੋਟੀ ਵਧੀਆ ਬਣਾਉਂਦਾ ਮੈਂ?
ਆ ਦੇਖ ਲਓ, ਵਧੀਆ ਆ।
ਬੂਆ, ਕਮੈਂਟ ਕਰੀ। ਆਂਟੀ, ਆਂਟੀ ਜੀ, ਦੀਦੀਆਂ, ਭੈਣਾਂ, ਜੰਮੂ ਵਾਲੀਆਂ, ਕੈਨੇਡਾ ਵਾਲੀਆਂ, ਥਾਈਲੈਂਡ ਵਾਲੀਆਂ ਤੇ ਹੋਲੈਂਡ ਵਾਲੀਆਂ,
ਆਹ ਦੇ ਲਓ। ਹੋਲੈਂਡ, ਨੀਦਰਲੈਂਡ ਵਾਲੀਆਂ।
ਨੀਦਰਲੈਂਡ ਵਾਲੇ ਦੀਦੀ ਸਾਡੇ ਜੀ, ਸਤਿ ਸ੍ਰੀ ਅਕਾਲ।
ਉਹ ਮੇਰੀ ਦੀਦੀ ਨਾਲ ਲਵ you ਆ ਕਿੰਨਾ ਸਾਰਾ।
ਹਾਂ ਦੀਦੀ, ਇਹ ਦੇਖੋ ਰੋਟੀ ਬਣਾਉਂਦਾ ਤੁਹਾਡਾ ਭਰਾ।
ਆਹ ਦੇਖ ਲਓ, ਰੋਟੀ ਬਣਾਉਂਦੇ ਦੀਦੀ, ਦੇਖੋ ਇਹਨਾਂ ਦੇ ਹਾਲ। ਇਸ ਟਾਈਮ ਤਾਂ ਮੇਰੀ ਦੀਦੀ ਕੰਮ ਤੇ ਹੋਣੇ ਆ।
ਵਿੱਚ ਪਰਦੇਸਾਂ ਵਿੱਚ ਰੁੱਤਾਂ ਨੇ,
ਹੋਏ ਰੋ ਵਿੱਚ ਪਰਦੇਸਾਂ ਪੁੱਤ ਸੁੱਤਾ ਕਿ ਨਹੀਂ ਸੁੱਤਾ।
ਹੱਥੀ ਜਦੋਂ ਪੈਂਦਾ ਆਟਾ ਗੁੰਨਣਾ ਬੋੜਾ ਦੀਆਂ। ਇੱਕ ਜਣੇ ਗਾਣਾ ਲਾ ਕੇ ਰੀਲ ਪਾ ਲਈ।
ਆਟਾ ਤੁਸੀਂ ਗੁੰਨਿਆ ਨਹੀਂ ਬਿੱਕੂ, ਤਵਾ ਨਾ ਲਗਾ ਲਿਓ।
ਆ ਦੇਖਿਓ ਰੋਟੀ ਗੋਲ, ਬਿੱਕੂ ਡਾਉਨ। ਰੋਟੀ ਗੋਲ ਹੋਊਗੀ, ਜਿੱਦਾਂ ਮਰਜ਼ੀ ਨਖਰੇ ਕਰਕੇ ਪਕਾਵਾਂ। ਭੈਣਾਂ, ਬੀਬੀਆਂ, ਆਂਟੀਆਂ, ਚਾਚੀਆਂ, ਮਾਸੀਆਂ, ਇੱਕ ਵਾਰੀ ਦੱਸਿਓ ਰੋਟੀ ਕਿੱਦਾਂ ਦੀ ਲੱਗੀ ਬਿੱਕੂ ਦੀ।
ਇਹ ਹੋਏ ਰੋਟੀ ਦੇ ਲੋ, ਲੈ ਲਓ, ਲੈ ਲਓ, ਲੈ ਲਓ।
ਕੰਮ ਪੱਕਾ ਕਰ ਲਾਂਗੇ ਪਲਾਸਟਰ।
ਰਹਿਣ ਦੋ, ਤੁਹਾਡੇ ਵੱਸ ਦਾ ਕੰਮ ਨਹੀਂ ਹੈਗਾ।
ਮੈਂ ਕਿਹਾ ਤੂੰ ਛੱਡ ਦੇ ਕੰਮ ਹੁਣ, ਰੋਟੀ ਦੀ ਗੱਲ ਕੀਤੀ ਨਾ। ਮੰਮੀ ਪੰਜ ਪਰੇ ਹੋ ਜਾ।
ਖੜੇ ਦੇ ਖੜੇ ਚੈੱਕ ਕਰੋ ਇਹ ਰੋਟੀ ਬਿੱਕੂ। ਓਏ ਆ ਕੀ ਇਹ ਹੋ ਰੋਟੀ ਦੇ
ਬੀਬੀਓ, ਭੈਣੋ, ਚਾਚੀਓ ਤੇ ਮਾਸੀਓ,
ਰੋਟੀ ਏਦਾਂ ਦੀ ਕਦੀ ਨਾ ਬਣਾਈਓ।
ਤੇ ਨਾ ਖਾਈਓ ਏਦਾਂ ਦੀ।
ਆਪਣੇ ਮੁੰਡਿਆਂ ਨੂੰ ਕਹਿ ਦੋ
ਇਹ ਤੇ ਉਹ ਦੇ ਕੇ
ਮੇਰੇ ਬਿਕਰਮ ਤੋਂ ਆਣ ਕੇ ਕੰਮ ਸਿੱਖ ਲੈ। ਇਹ ਹੋਏ ਮੇਰੇ ਹੱਸ ਹੱਸ ਕੇ ਵੱਖੀਆਂ ਦੂਰੀਆਂ ਹੋ ਗਈਆਂ। ਤੁਹਾਡੇ ਹੱਥ ਤੇ ਲੱਗ ਜਾਣਾ ਬਿੱਕੂ।
6 ਸਾਲ ਦਾ ਐਕਸਪੀਰੀਅੰਸ ਆਂਟੀ ਜੀ ਮੇਰਾ,
ਕਿਹੜੀ ਆਂਟੀ? ਕਿਹੜੇ ਆਂਟੀ?
ਜਿਹੜੇ ਮੇਰੇ ਬਲੌਗ ਦੇਖਦੇ। ਦੇਖੋ ਆਂਟੀ ਜੀ, ਘੇ ਲਾਉਂਦਾ ਮੈਂ, ਅੱਧਾ ਲਾਈ ਜਾਂਦਾ ਘੇ। ਹੁਣ ਮੈਂ ਕਿੱਦਾਂ ਕੰਮ ਸਿਖਾਵਾਂ ਸਾਰੀਆਂ ਜਨਾਨੀਆਂ ਔਰਤਾਂ ਨੂੰ?
ਮੈਂ
ਓਹੋ, ਜਦੋਂ ਰੋਟੀ ਏਦਾਂ ਹੋ ਜਾਵੇ, ਫੇਰ ਇਹਨੂੰ ਏਦਾਂ ਕਰਨਾ ਚਾਹੀਦਾ ਗਿਆ। ਓਹੋ, ਅੱਧਾ ਚੱਕ ਕੇ ਇਹਨੂੰ ਘੁਮਾ ਲਓ। ਤੁਸੀਂ ਥੋੜਾ ਜਿਹਾ ਇਹਨੂੰ ਬੈਕ ਵੀ ਕਰ ਸਕਦੇ ਹੋ, ਲੋੜ ਅਨੁਸਾਰ ਪਲਟਾ ਸਕਦੇ ਹੋ। ਮੈਨੂੰ ਇੰਨੀ ਕੁ ਲੋੜ ਸੀ, ਮੈਂ ਪਲਟਾ ਲਈ। ਇਹਨੂੰ ਜਦੋਂ ਏਦਾਂ ਕਰੋ, ਸਿੱਧਾ ਹੋ ਸਕਦੀ ਰੋਟੀ। ਦੇਖੋ, ਹੋ ਗਈ ਨਾ ਸਿੱਧੀ ਏਦਾਂ। ਦੇਖੋ ਦੋਸਤੋ, ਰੋਟੀ ਨੂੰ ਮਾੜਾ ਮਾੜਾ ਟੱਕ ਲਾਓ, ਜਿੰਨਾ ਟੱਕ ਲਾਓਗੇ ਉਨਾ ਬੈਸਟ ਹੈ।
और आप ऐसे भी कर सकते हो, इतनी कुछ हो इसको लोड अनुसार पका सकते हो। मुझे इतनी लोड थी, मैंने पका ली है।
देखो, जाओ और जो जाओ बाहर जाओ।
ਇਹਨੂੰ ਸਿੱਧੀ भी कर ली मैं अभी इसका टेस्ट भी आपको दिखाऊंगा थोड़ा सा कैसा है।
ਸੜੀ ਹੋਈ ਦਾ।
इसे बोलते हैं सड़ी हुई रोटी। ਮੈਂ ਇਦਾਂ ਦੀ ਬਣਾਈ ਅੱਜ, ਮੈਨੂੰ ਜਦੋਂ ਪਸੰਦ ਆ। ਆਪ ਲੋੜ ਅਨੁਸਾਰ ਬਣਾ ਸਕਦੇ ਹੋ।
ਬਿਲਕੁਲ ਨਾ ਕਰੋ, ਕਿਉਂ ਵੇਸਟ ਕਰੀ ਜਾਂਦੇ ਹੋ ਤੁਸੀਂ?
ਉਹ ਮੇਰਾ ਦੂਜੀ ਰੋਟੀ ਹੈ ਇਹ, ਇਹਦਾ ਸਵਾਦ ਅਲੱਗ ਹੀ ਆ।
ਕੀ ਕਰੀ ਜਾਂਦੇ ਹੋ? ਟਿਫਨ ਕਿੱਥੇ ਆ ਰੋਟੀ ਵਾਲਾ? ਹੂੰ।
ਇਹ 'ਚ ਮੈਂ ਟੱਕ ਵਾਲਾ ਕਾਹਦੇ ਲਾਉਂਦਾ ਸਾਰਿਆਂ ਨੂੰ ਕੈਮਰਾ ਮਾਰਦਾ।
ਕਾਹਤੋਂ?
ਟੱਕ ਮੈਂ ਤਾਂ ਲਾਉਂਦਾ ਰੋਟੀ ਚੰਗੀ ਤਰ੍ਹਾਂ ਪੱਕ ਜਾਵੇ।
ਇਹ ਹੋਏ।
ਇਹਦੀਆਂ ਬੁਰਕੀਆਂ ਪਹਿਲੇ ਕਰ ਲਈਆਂ ਆਲਰੇਡੀ ਮੈਂ, ਲੋੜ ਨਹੀਂ ਪੈਣੀ ਕਰਨ ਦੀ। ਆਹ ਦੇਖੋ, ਇਹ ਆਪਣੀ ਰੋਟੀ ਤਿਆਰ ਹੋ ਗਈ। ਮੈਂ ਖਾ ਕੇ ਦੱਸਦਾ ਕਿੱਦਾਂ ਦੀ ਹੈ।
ਇਹ ਤਵਾ।
2 ਮਿੰਟ ਖਾ ਕੇ ਦੱਸਾਂ ਟੇਸਟ। अभी आपको टेस्ट दिखाता हूँ, इधर आओ।
ਉਹ ਦੇ ਲਓ।
टेस्ट आपको दिखा देता हूँ थोड़ा सा कैसा है इसका। बहुत अच्छा लगता है खाना। फूक मार लेता हूँ। थोड़ा सा कच्चा है, मुझे कच्चा पसंद है। आपको कैसा पसंद है आप डाल सकते हो।
ਬਿਲਕੁਲ।
ਭੱਜੋ।
ਇਹ ਜਲੂਸ ਕੱਢਤਾ ਰੋਟੀ ਦਾ।
ਮੰਮਾ ਆ, ਮੰਮਾ ਆ ਰੋਟੀ ਮੈਂ ਬਣਾਈ ਆ।
ਮੈਨੂੰ ਨਹੀਂ ਪੁੱਛਿਆ ਇਹਨਾਂ ਨੇ, ਮੈਨੂੰ ਨਹੀਂ ਪੁੱਛੀ।
ਤੈਨੂੰ ਮੈਂ ਕਾਹਦਾ ਕਾਹਦੇ ਨਹੀਂ ਪੁੱਛੀ, ਤੇਰਾ ਢਿੱਡ ਅੱਗੇ ਦੁਖਦਾ। ਮੰਮੀ ਆ ਗਈ ਖਾਣਾ, ਇੱਧਰ ਆ।
ਸੌਰਵ ਕਹਿੰਦਾ ਮੈਂ ਖਾਣਾ ਨੀ।
ਹੂੰ ਚੱਲ ਜਾਣਾ।
ਜਸਵੀਰ ਮੈਂ ਕਿਹਾ ਆਪਾਂ ਆਈ ਜਾਣਾ।
ਇੱਧਰ ਆ ਕੇ ਚੈੱਕ ਕਰ ਰੋਟੀ।
ਮੈਂ ਨੀ ਖਾਣੀ ਹੁਣ।
ਟੇਸਟ ਦੇਖੇਦਾ, ਟੇਸਟ ਚੈੱਕ ਕਰ।
ਲੱਤ ਬਹੁਤ ਦੁਖਦੀ ਪਈ।
ਬਾਕੀ ਗੱਲਾਂ ਸਾਰਿਆਂ ਨੇ ਬਲੌਗ ਵੀ ਦੇਖਣ ਦੇ, ਦੱਸਣਾ ਉਹਨਾਂ ਨੂੰ ਕਿੱਦਾਂ ਦੀ ਬਣੀ, ਕਿੱਦਾਂ ਦੀ ਬਣੀ ਦੱਸੋ।
ਸਵਾਦ ਆ।
ਮਾਮਾ ਨਹੀਂ, ਮਾਮਾ ਟੇਸਟ ਨਹੀਂ ਸਕਦੇ।
ਨਹੀਂ ਸਵਾਦ।
ਰੈਡੀਮੇਡ ਰੋਟੀ
ਰੈਡੀਮੇਡ ਹੀ ਮਿਲਦੀਆਂ ਬਾਹਰੋਂ।
ਐਵੇਂ ਰੈਡੀਮੇਡ
ਉਹ ਖਾ ਲਈ ਤੇ ਘਰ ਦੀ ਰੋਟੀ ਕਿੱਥੇ ਚੰਗੀ ਲੱਗਦੀ।
ਅਸੀਂ ਤਾਂ ਖਾਧੀ ਨਹੀਂ ਰੈਡੀਮੇਡ ਰੋਟੀ।
ਖਾ ਲਓ ਲੈ ਕੇ।
ਕਿੱਥੋਂ ਖਾਣੀ ਹੈ?
ਕਦੀ ਨਹੀਂ ਖਾਧੀ।
ਮੈਂ ਕਦੀ ਰੋਟੀ ਖਾ ਕੇ ਨਹੀਂ ਦੇਖੀ। ਆਹ ਕਰਦੀ ਪ੍ਰੀਤੀ XYZ ਕਰੀ ਜਾਂਦੀ ਕੰਮ। ਮੰਮੀ ਇਹਨੂੰ ਕਿੱਦਾਂ ਰੋਟੀਆਂ ਬਣਾਉਣੀਆਂ ਸਿਖਾਈਆਂ ਆ? ਹੈਂ?
ਮੈਂ ਕਦੋਂ ਸਿਖਾਈ? ਉਹ ਆਪੇ ਸਿੱਖ ਗਈ।
ਦੇਖੋ ਜੀ, ਤੜਕਾ ਲੱਗਣ ਦੇ ਇੱਕ ਪਾਸੇ ਰੋਟੀ ਬਣਨ ਡਈ ਆ ਤੇ ਇਹੋ ਜਿਹੇ ਅੱਜ ਕੰਮ ਹੁੰਦੇ ਆ ਤੇ ਮੰਮੀ ਸਾਡੀ।
ਕੰਮ ਕਿਹਨੇ ਕੀਤਾ ਇੰਨਾ ਲੇਟ?
ਤੁਸੀਂ, ਮੈਂ ਆਟਾ ਲਿਆਂਦਾ ਹੁਣ, ਮੰਨਦਾ ਮੈਂ ਆਪਣੀ ਗਲਤੀ ਨੂੰ, ਕੰਮ ਲੇਟ ਮੈਂ ਕੀਤਾ।
ਹੂੰ।
ਪ੍ਰੀਤੀ ਯਾਰ ਇਹਨੂੰ ਲਾਲਾ ਘੇ ਥੋੜਾ ਜਿਹਾ, ਮੈਂ ਕਹਿੰਦਾ ਘੇ ਤਾਂ ਲਾ ਉਹਨੂੰ ਰੋਟੀ ਨੂੰ ਯਾਰ, ਨਾਲ ਯਾਰ ਰੋਟੀ ਤਾਂ ਬਣਾ ਕੇ ਦਿੱਤਾ ਤੂੰ।
ਹਾਂ। ਬੇ ਰੁਕ ਜਾ।
ਹਾਏ ਰੱਬਾ, ਬੇਇੱਜ਼ਤੀ ਹੁੰਦੀ ਅੱਜ ਇਹਦੀ। ਦੇਖੋ
ਡੱਬੀ ਕਿੱਥੇ ਗਿਆ ਵਾਲੀ?
ਕੀ ਕਿੱਥੇ ਆ?
ਉਹਦੇ ਚ ਦੁੱਧ ਪਿਆ ਆ, ਆ ਲੈ।
ਡੱਬੀ ਕੀ ਵਾਲੀ?
ਚੱਕ ਆ ਗਈ। ਉਹਦੇ ਵਾਲੇ ਪਰੌਂਠੇ ਬਹੁਤ ਸਵਾਦ ਬਣਦੇ ਮੰਮੀ।
ਘੇ ਦਾ ਢੇਲਾ ਹੀ ਬਾਹਰ ਡਿੱਗ ਗਿਆ ਤੇ ਮੈਂ ਦੁੱਧ ਡੋਲਦੀ ਆ।
ਪ੍ਰੀਤੀ ਸਾਡੀ ਬਿਮਾਰ ਆ, ਮੰਮੀ ਸਾਡੀ ਬਿਮਾਰ ਆ। ਤੜਕਾ ਲਾਉਣਾ ਆਉਂਦਾ ਨਹੀਂ ਉਹਨਾਂ ਨੂੰ, ਸਿਖਾਉਂਦੇ ਆ, ਲਾਗੇ ਖੜਾ ਮੈਂ। ਮੰਮੀ ਲੋੜ ਅਨੁਸਾਰ ਪਾਓ ਚੀਜ਼ਾਂ।
ਬਿੱਕੂ, ਤੁਹਾਨੂੰ ਆਉਂਦਾ ਕੁਛ?
ਹੋਰ ਕੀ, ਲੈ ਤਾਂ ਦੇਖ ਲਓ, ਆਹ ਦੇਖੋ, ਆਹ ਦੇਖੋ, ਆਹ ਦੇਖੋ, ਆਏ ਹਾਏ।
ਆਹ ਤਾਂ ਤੈਨੂੰ ਇੱਕ ਆਮਲੇਟ ਨਹੀਂ ਬਣਾਉਣੀ ਆਉਂਦੀ।
ਹੈਂ ਮੰਮੀ, ਆਹ ਤਾਂ ਕੰਮ ਹੀ ਖਰਾਬ ਕਰੀ ਜਾਂਦੀ ਪ੍ਰੀਤੀ, ਭਰਾਵਾ ਢਿੱਡ ਦੁਖਣਾ ਇਹਨਾਂ।
ਯਾਰ, ਖਾਣੀ ਹੈ ਕਿ ਨਹੀਂ ਤੁਸੀਂ?
ਖਾਣੀ ਆ ਚੱਜ ਦੀ ਬਣਾ, ਉਹ ਖਾਣੀ ਆ।
ਆਹ ਪਿਆਜ਼ ਕਾਹਦੇ ਲਈ ਕੱਟੇ ਸੀ?
ਇਹ ਪਿਆਜ਼ ਮੰਨੂ ਨੇ ਕੱਟੇ ਆ,
ਇਹ ਪਿਆਜ਼ ਕੱਟੇ ਲਈ, ਉਹਦੇ ਲਈ ਕੱਟੇ ਲਈ ਕੱਟੇ ਸੀਗੇ ਸੱਚ।
ਕੱਲ੍ਹ ਹੀ ਕੱਟੇ ਸੀ,
ਕੱਲ ਕੀ ਬਣਾਉਣਾ ਸੀ ਆਪਾਂ?
ਕੱਲ੍ਹ ਸ਼ਿਮਲਾ ਮਿਰਚ।
ਉਹ ਉਹਦੇ ਲਈ ਕੱਟੇ ਤੇ ਆਪਾਂ ਬਣਾਈ ਨਹੀਂ ਸੀ।
ਆਹੋ ਸਹੀ ਗੱਲ ਆ, ਬਣਾਈ ਨਹੀਂ ਸੀ, ਰੋਟੀ ਵੀ ਛੱਡ ਦਿੱਤੀ ਆ ਜਨਾਬ, ਉਹ ਵੀ ਦੇਖੋ ਜਲੂਸ ਕੱਢ ਦਿੱਤਾ ਆ। ਬਹੁਤ ਵਧੀਆ ਹੋਇਆ। ਹਾਂਜੀ ਸਹੀ ਗੱਲ ਹੈ। ਮੰਮੀ ਕਿੰਨਾ ਟਾਈਮ ਲੱਗਣਾ ਬਣਨ ਨੂੰ ਆਲੂ? ਹੈਂ
ਬਣਨ ਨੂੰ ਘੰਟਾ ਵੀ ਲੱਗ ਸਕਦਾ, ਹੁਣ ਵੀ ਬਣ ਸਕਦੇ ਆ।
ਹੈਂ 5 ਮਿੰਟਾਂ ਬਣਾ ਦੂੰਗੇ ਆਲੂ?
ਮਸ਼ੀਨ ਤਾਂ ਹੈ ਨਹੀਂ ਜਿਹੜੀ ਇੱਥੇ ਕੁੱਕਰ 'ਚ ਬਣ ਜਾਣੇ ਆ।
ਮੰਮੀ ਕੁੱਕਰ ਚ ਪਾ ਦੇ ਏਦਾਂ ਹੀ।
ਇੱਕ ਪਲੇਟ ਦਿਓ ਮੰਮੀ।
ਮੰਮੀ ਗੈਸ ਤਾਂ ਬੰਦ ਆ।
ਇਹਨੇ ਕੀਤਾ ਬੰਦ ਚੱਲਦਾ ਆ।
ਪਲੇਟ ਦਾ ਕੀ ਬਣਿਆ ਆ ਮਨਵੀਰ?
ਇਹ ਕਿਹੜਾ?
ਇਹ ਐਵੇਂ 100 ਨੇ 100 ਰੁਪਏ ਜਦੋਂ ਪਾਲਕ ਕੱਟਦਾ ਸੀ ਪਕੌੜਿਆਂ ਦੀਵਾਲੀ ਨੂੰ।
ਅੱਛਾ ਇਹ ਚੋਂ ਹੋਰ ਲੈ ਲਓ ਪਲੇਟ,
ਅੱਛਾ ਮੰਮੀ, ਦੂਜੀ ਪਲੇਟ।
ਇਹ ਨੀ ਟੁੱਟੀ ਕੱਟੀ, ਬਾਕੀ ਸਾਰੇ ਕੁਛ ਹੋ ਗਿਆ।
ਇਹ ਨਹੀਂ ਜਾਂਦੀਆਂ। ਮੇਲੇ ਬਣਾਏ ਆ, ਆਪਣੇ ਲਈ ਬਣਾਏ ਆ ਟੁੱਟੇ ਜਿਹੇ ਪਰੌਂਠੇ। ਬਣਾਓ ਤੇ ਖਾਓ।
ਸਹੀ ਆ
ਸਹੀ ਆ, ਠੀਕ ਆ,
ਬਿੱਕੂ? ਜੇ ਨਹੀਂ ਠੀਕ ਰੱਖ ਦੋ।
ਉਹ ਸਹੀ ਆ। ਹੁਣ ਮੈਂ ਕੀ ਕਹਾਂ ਦੱਸ?
ਇੱਕ ਮੈਂ ਤੁਹਾਨੂੰ ਇਹ ਚੀਜ਼ ਬਣਾ ਕੇ ਦਿੱਤੀ, ਇੱਕ ਪਾਸੋਂ ਨਖਰੇ ਕਰਦੇ ਪਏ ਆ।
ਚੀਜ਼ ਬਹੁਤ ਹਾਲੇ ਦੀ ਬਣਾਈ ਆ ਨਾ ਅੱਜ। ਉਹ ਨਹੀਂ ਵਧੀਆ, ਦੇ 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 ਦੇ।
ਛੱਡ ਦੋ। ਨਹੀਂ ਨਹੀਂ, ਛੱਡ ਦੋ, ਰਹਿਣ ਦੋ, ਤੁਸੀਂ ਖਾਓ ਵੀ ਨਾ।
ਅੱਧਾ ਹੀ ਆ ਵੇ, ਅੱਧੇ ਚੱਲਦਾ ਸਾਡਾ ਧੱਕਾ।
ਬਾਰ ਬਾਰ ਨਹੀਂ ਜਾਣਾ।
ਅੱਧੇ ਚੱਲੂ।
ਠੀਕ ਹੈ।
ਵਧੀਆ ਪਕਾਈ ਹੁਣ।
ਹੈ ਹੀ ਨਹੀਂ।
ਆਏ।
ਹੈ ਹੀ ਨਹੀਂ। ਇੰਨੀ ਕੁ ਨਾਲ ਕੀ ਬਣਨਾ, ਇੰਨੀ ਕੁ ਤੁਸੀਂ ਕਹਿਣਾ ਹੈ ਹੀ ਨਹੀਂ।
ਛੋਟੀ ਬਣਾ ਲਈ ਰੋਟੀ। ਲੈ ਮੈਂ ਬਣਾ ਕੇ ਦੱਸਾਂ, ਰੁਕ ਜਾ, ਹੱਥ ਧੋਣ ਦੇ ਮੈਨੂੰ ਨਾ ਬਣਾ।
ਹਾਂਜੀ, ਆਪਾਂ ਤਾਂ ਲੱਗਿਆ ਵਲੌਗ the and ਕਰਨ, ਕਿਉਂਕਿ ਮੈਂ ਤਾਂ ਰੋਟੀ ਬਣਾਉਣੀ ਹੈ। ਮੇਰੇ ਹੱਥ ਦੇਖ ਸਕਦੇ ਆ ਤੁਸੀਂ, ਚੈੱਕ ਕਰੋ ਗਾਇਸ। ਇੱਧਰ ਨੂੰ ਆ ਜਾਓ।
ਆਪਾਂ ਬਲੌਗ ਦਾ ਕਰਦੇ ਆ ਐਂਡ ਕਰਾਂਗੇ ਤੁਹਾਡੇ ਨਾਲ ਗੱਲਬਾਤ ਫਿਰ।
ਜੀ।
Love you all, thank you, bye bye.